ਮਾਂ ਗੁਜਰੀ ਕਰਮਾ ਵਾਲੀ ਜਿਸ ਮਰਦ ਸੂਰ ਮਾਂ ਜਣ ਆਏ ਨੇਕੀ ਦੀ ਖਾਤਰ ਲੜਦਾ ਰਿਆ ਮਾੜੇ ਦਾ ਹਾਮੀ ਬਣ ਆਏ ਮਜਲੂਮ ਦੀ ਇੱਜ਼ਤ ਰਾਖੀ ਲਈ ਲਾ ਸਾਰਾ ਚਾਰ ਤਰਮ ਤੋਂ ਵਾਰ ਗਿਆ ਸਾਦਰਾਂ ਦੇ ਬਾਗ ਬਗੀਚੇ ਚੋਂ ਬੇਨ ਕਦਮਾਂ ਤੋਂ ਮਰ ਜਾ ਗਈ ਸੀ ਲੈ ਆਇਆ ਕਿਰਨਾਂ ਨੂਰ ਦੀਆਂ ਫੁੱਲਾ ਤੇ ਜੋਵਰ ਛਾ ਗਈ ਸੀ ਘਰ ਪਹੁੰਚੇ ਪੀਰ ਫਕੀਰਾ ਦੇ ਤਨ ਨਾਲ ਪਰਮਨਿਵਾਰ ਗਇਆ ਤਨ ਜਿਗਰਾ ਕਲਗੀਆਂ ਵਾਲੇ ਦਾ ਪਤ ਚਾਰ ਤਰਮ ਤੋਂ ਵਾਰ ਗਿਆ ਰਹਿਮਤ ਦੀਆਂ ਨਜ਼ਰਾ ਪਾਈਆਂ ਨੇ ਸਭ ਜਾਤਾਂ ਤੇ ਸਭ ਵਰਨਾਤੇ ਜਦ ਤੱਕ ਆ ਜਲਵਾ ਸ਼ਿਵਦਤ ਨੇ ਤਾਰੇ ਸੀ ਸਤੋਰ ਗਿਆ ਚਰਨਾ ਤੇ ਯਦ ਕੀ ਤਾ ਯਾਦ ਪ੍ਰੀਤਮ ਨੂੰ ਮੈਂ ਨੀਂਦੀ ਕੋ ਦੇ ਸ਼ਿੰਗਾਰ ਗਿਆ ਤਨ ਜਿਗਰਾ ਕਲਗੀਆਂ ਵਾਲੇ ਦਾ ਪੁੱਤ ਚਾਰ ਤਰਮ ਤੋਂ ਵਾਰ ਗਿਆ ਜਦ ਚੱਕੀ ਤੇਗੋ ਗਏ ਪੰਡਿਤ ਛੱਡ ਸੁਨੇ ਮੰਦਰਾਂ ਨੂੰ ਜਾ ਵਿੱਚ ਪਹਾੜਾਂ ਲੁਕ ਗਏ ਦੇਸੀ ਸਪੀਤਾ ਦਾ ਦਿੱਲੀ ਵਿੱਚ ਕਰ ਹਿੰਦੂਆਂ ਤੇ ਉਪਕਾਰ ਗਿਆ ਤਨ ਜਿਗਰਾ ਕਲਗੀਆਂ ਵਾਲੇ ਦਾ ਪੁੱਤ ਚਾਰ ਤਰਮ ਤੋਂ ਬਾਜ ਨਿਸਤਾਨੀ ਗੈਰਤ ਦੀ ਲਾ ਕਲਗੀ ਤਖਤ ਸਜਾਉਂਦਾਰਿਆ ਅਨੰਦਪੁਰ ਦੀ ਐਸੀ ਸ਼ਾਨ ਬਣੀ ਇੰਦਰ ਵੀ ਸੀ ਸਚ ਕੌਂਦਾਰਿਆ ਛੱਕ ਮੁਰਦੇ ਅੰਮ੍ਰਿਤ ਜੀ ਪੈਂਦੇ ਗਿੱਦੜਾ ਤੋਂ ਸ਼ੇਰ ਚਾਰ ਧਰਮ ਤੋਂ ਵਾਰ ਗਿਆ ਪੁੱਤਰਾਂ ਦੀਆਂ ਲਾਸ਼ਾਂ ਲੰਘ ਲੰਘ ਕੇ ਸੂਲਾਂ ਦੀਆਂ ਸੇਜਾਂ ਸੌਂਦਾਰਿਆ ਵਿਤ ਜੰਗਲੀ ਛਾਵੇਂ ਤਾਰਿਆਂ ਦੀ ਮਾਲਕ ਦੀਆਂ ਸਿਫਤਾਂ ਗਾਉਂਦਾਰਿਆ ਪੱਥਰਾਂ ਦੇ ਜਿਗਰੇ ਡੋਲੇ ਸੀ ਜੀ ਗਦਾ ਕਲਗੀਆਂ ਵਾਲੇ ਦਾ ਪੁੱਤ ਚਾਰ ਤਰਮਤੋਂ ਵਾਰ ਗਿਆ ਗੁਰਬਾਣੀ ਦੀ ਜੀਵਨ ਸ਼ਕਤੀ ਨੇ ਲੱਖਾਂ ਨਾਲ ਇਕ ਲੜਾ ਦਿੱਤਾ ਸਿੱਖਾਤਰ ਦੇਸ਼ ਜਾ ਦਿ ਲਈ ਪੁੱਤਾਂ ਦਾ ਨਿਉਂਦਾ ਵਿਖਿਆ ਡਿੱਗ ਜੀਤ ਪਿਆ ਲੰਗਲ ਕਾਲਜ ਜਾਰ ਗਿਆ ਤਨ ਜਿਗਰਾ ਕਲਗੀਆਂ ਵਾਲੇ ਦਾ ਪਤ ਚਾਰ ਤਰਮ ਤੋਂ ਵਾਰ ਗਿਆ ਜਦ ਦਰਦ ਕਹਾਣੀ ਨਿੱਕਿਆਂ ਦੀ ਰੋ ਰੋ ਕੇ ਦੱਸੀ ਨੂੰ ਮਾਂ ਗੁਜਰੀ ਦੇ ਸੂਰੇ ਨੇ ਹੁਣ ਜਾਲਮ ਦੀ ਜੜ ਪੱਟੀ ਜਾਊ ਐਉਂ ਹੱਸ ਕੇ ਬਚਨ ਉਚਾਰ ਗਏ ਹਾਂ ਤਨ ਜਿਗਰਾ ਕਲਕੀਆਂ ਵਾਲੇ ਦਾ ਪੁੱਤ ਚਾਰ ਤਰਮ ਤੋਂ ਵਾਰ ਗਿਆ ਜ਼ੁਲਮਾਂ ਦੀ ਰਹੀ ਨਾ ਕਸਰ ਕੋਈ ਹੋ ਜਾਮਾ ਬਣ ਉੱਚ ਦਾ ਪੀਰ ਗਿਆ ਭਾਰਤ ਦੀ ਇੱਜ਼ਤ ਬਚਾਉਣ ਲਈ ਲੱਖਾਂ ਹੀ ਦੁੱਖ ਸਹਾਰ ਗਿਆ ਤਨ ਜਿਗਰਾ ਕਲ ਗਿਆ ਵਾਲੇ ਦਾ ਪੁੱਤ ਚਾਰ ਧਰਮ ਤੋਂ ਵਾਰ ਗਿਆ ਉਸ ਮਰਦ ਅਗਮੜੇ ਜੋ ਦੇ ਦੀ ਕੀ ਲਿਖਣਾ ਹੈ ਕਾਟਕ ਦੁਨੀਆ ਝੁਕਦੀ ਰਉ ਉਸ ਤਨ ਪੁੱਤਰਾਂ ਦੇ ਦਾਨੀ ਨੂੰ ਜੋਗਾ ਸਿੰਘ ਭਾਗੋ ਵਾਲੀ ਆਵੀ ਤਰ ਪਵ ਸਾਗਰ ਤੋਂ ਪਾਰ ਗਿਆ ਤਨ ਜਿਗਰਾ ਕਲਗੀਆਂ ਵਾਲੇ ਦਾ ਪੁੱਤ ਚਾਰ ਤਰਮ ਤੋਂ ਵਾਰ ਗਿਆ ਤਨ ਜਿਗਰਾ ਕਲਗੀਆਂ ਵਾਲੇ ਚਾਰ ਧਰਮ ਤੋਂ ਵਾਰ ਗਿਆ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਦੀ ਫਤਿਹ ਮਾਂ ਗੁਜਰੀ ਕਰਮਾ ਵਾਲੀ ਜਿਸ ਮਰਦ ਸੂਰਮਾ ਜਣ ਆਏ ਨੇਕੀ ਦੇ ਖਾਤਰ ਲੜਦਾ ਰਿਆ மலூமதி இத்தாக்கார வார தன ஜா தலகிவாலே துத்தமோ வார சதரச்சே ਕਦਮਾਂ ਤੋਂ ਮਰ ਜਾ ਗਈ ਸੀ ਲੈ ਆਇਆ ਕਿਰਨਾਂ ਨੂਰ ਦੀਆਂ ਫੁੱਲਾ ਤੇ ਜੋ ਵਰ ਛਾ ਗਈ ਸੀ ਘਰ ਪਹੁੰਚੇ ਪੀਰ ਫਕੀਰਾਂ ਦੇ ਮਿਹਨਤ ਨਾਲ ਪਰਮ ਨਿਵਾਰ ਗਿਆ ਤਨ ਜਿਗਰਾ ਕਲਗੀਆਂ ਵਾਲੇ ਦਾ ਚਾਰ ਧਰਮ ਤੋਂ ਵਾਰ ਗਿਆ ਰਹਿਮਤ ਦੀਆਂ ਨਜ਼ਰਾ ਪਾਈਆਂ ਨੇ ਸਭ ਜਾਤਾਂ ਤੇ ਸਭ ਵਰਨਾਤੇ ਜਦ ਤੱਕ ਆ ਜਲਵਾ ਸ਼ਿਵਦਤ ਨੇ ਤਰਸੀ ਸਤੁਰ ਗਿਆ ਚਰਨਾਤੇ ਯਦ ਕੀਤਾ ਯਾਦ ਪ੍ਰੀਤਮ ਨੂੰ ਮੈਂ ਨਹੀਂ ਦੀ ਸ਼ਿੰਗਾਰ ਗਿਆ ਤਨ ਜਿਗਰਾ ਕਲਗੀਆਂ ਵਾਲੇ ਦਾ ਪੁੱਤ ਚਾਰ ਤਰਮ ਤੋਂ ਵਾਰ ਗਿਆ ਜਦ ਚੱਕੀ ਤੇ ਗੋਰੰਗੇ ਨੇ ਸਾਖਤਰਿਆਂ ਦੇ ਸੁੱਕ ਗਏ ਪੰਡਿਤ ਛੱਡ ਸੁਨੇ ਮੰਦਰਾਂ ਨੂੰ ਜਾ ਵਿੱਚ ਪਹਾੜਾ ਲੁਕ ਗਏ ਦੇਸੀ ਸਪੀਤਾ ਦਾ ਦਿੱਲੀ ਵਿੱਚ ਕਰ ਹਿੰਦੂਆਂ ਤੇ ਉਪਕਾਰ ਗਿਆ ਤਨ ਜਿਗਰਾ ਕਲਗੀਆਂ ਵਾਲੇ ਦਾ ਪੁੱਤ ਚਾਰ ਤਰਮ ਤੋਂ ਵਾਰ ਗਿਆ ਹੱਥ ਬਾਜ ਨਿਸਾਨੀ ਗੈਰਤ ਦੀ ਲਾ ਕਲਗੀ ਖਤ ਸਜਾਉਂਦਾਰਿਆ ਅਨੰਦਪੁਰ ਦੀ ਐਸੀ ਸ਼ਾਨ ਬਣੀ ਇੰਦਰ ਵੀ ਸੀ ਸੱਚ ਕੌਂਦਾਰਿਆ ਛੱਕ ਮੁਰਦੇ ਅੰਮ੍ਰਿਤ ਜੀ ਪੈਂਦੇ ਗਿੱਦੜਾ ਤੋਂ ਸ਼ੇਰ ਵੰਗਾਰ ਗਿਆ ਤਨ ਜਿਗਰਾ ਕਲਗੀਆਂ ਵਾਲੇ ਦਾ ਪਤ ਚਾਰ ਧਰਮ ਤੋਂ ਵਾਰ ਗਿਆ ਰਾਂਦਿਆਂ ਲਾਸ਼ਾਂ ਲੰਗ ਲੰਗ ਕੇ ਸੂਲਾਂ ਦੀਆਂ ਸੇਜਾ ਸੌਂਦਾਰਿਆ ਵਿੱਚ ਜੰਗਲੀ ਛਾਵੇਂ ਤਾਰਿਆਂ ਦੀ ਮਾਲਕ ਦੀਆਂ ਸਿਫਤਾਂ ਗੌਂਦਾਰਿਆ ਪੱਥਰਾਂ ਦੇ ਝਿਗਰੇ ਡੋਲੇ ਸੀ ਤੇ ਚਾਰ ਤਰਮ ਤੋਂ ਵਾਰ ਗਿਆ ਗੁਰਬਾਣੀ ਦੀ ਜੀਵਨ ਸ਼ਕਤੀ ਨੇ ਲੱਖਾਂ ਨਾਲ ਇਕ ਲੜਾ ਦਿੱਤਾ ਸੇਖਾਤਰ ਦੇਸ਼ ਆਜ਼ਾਦੀ ਲਈ ਪੁੱਤਾਂ ਦਾ ਨਿਉਂਦਾ ਪਾ ਦਿੱਤਾ ਜਦ ਦੇਖਿਆ ਡਿੱਗ ਜੀਤ ਪਿਆ ਲਾ ਹੰਗਲ ਕਾਲਜ ਜ ਚਾਰ ਧਰਮ ਤੋਂ ਵਾਰ ਗਿਆ ਜਦ ਦਰਦ ਕਹਾਣੀ ਨਿੱਕਿਆਂ ਦੀ ਰੋ ਰੋ ਕੇ ਦਸੀ ਨੂਰੇ ਨੇ ਮੱਥੇ ਤੇ ਪਾਇਆ ਵਟ ਨਹੀਂ ਉਸ ਮਾਂ ਗੁਜਰੀ ਦੇ ਸੂਰੇ ਨੇ ਹੁਣ ਚਾਲਮ ਦੀ ਚੜ ਪੱਟੀ ਜਾਉ یوں হাসਕੇ ਬਚਨੇ ਉਚਾਰ ਗਿਆ ਤਨ ਜਿਗਰਾ ਤਲਗੀਆਂ ਵਾਲੇ ਦਾ ਪਤ ਚਾਰ ਤਰਮ ਤੋਂ ਵਾਰ ਗਿਆ ਝੁਲਮਾਂ ਦੀ ਰਹੀ ਨਾ ਕਸਰ ਕੋਈ ਹੋ ਜਾ ਮਾਲੀ ਰੋਲਿਰ ਗਿਆ ਪੈਰਾ ਵਿੱਚ ਸਾਲੇ ਪੈ ਗਏ ਸੀ ਯੋ ਵੜੇ ਉੱਚ ਦਾ ਪੀਰ ਗਿਆ ਭਾਰਤ ਦੀ ਇੱਜ਼ਤ ਬਚਾਉਣ ਲਈ ਲੱਖਾਂ ਹੀ ਦੁੱਖ ਸਹਾਰ ਗਿਆ ਤਨ ਜਿਗਰਾ ਕਲਗੀਆਂ ਵਾਲੇ ਦਾ pote char taram ton waar gaya ਉਸ ਮਰਦ ਅਗਮੜੇ ਜੋ ਦੇਦੀ ਕੀ ਲਿਖਣਾ ਹੈ ਕੁਰਬਾਨੀ ਨੂੰ ਕਾਟਕ ਦੁਨੀਆ ਝੁਕਦੀ ਰਉ ਉਸ ਤਨ ਪੁੱਤਰਾਂ ਦੇ ਦਾਨੀ ਨੂੰ ਜੋਗਾ ਸਿੰਘ ਭਾਗੋ ਵਾਲੀ ਆ ਗਈ ਤਰ ਪਵ ਸਾਗਰ ਤੋਂ ਪਾਰ ਗਿਆ ਤਨ ਜਿਗਰਾ ਕਲਗੀਆਂ ਵਾਲੇ ਦਾ ਪੁੱਤ ਚਾਰ ਤਰਮ ਤੋਂ ਵਾਰ ਗਿਆ ਜਿਗਰਾ ਕਲਗੀਆਂ ਵਾਲੇ ਦਾ ਪੁੱਤ ਚਾਰ ਤਰਮ ਤੋਂ ਵਾਰ ਗਿਆ